ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤਾਂ ਨੂੰ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਮਿਹਰਾਂ ਕਰਨ, ਤੁਹਾਡੇ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀਆਂ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਸਿੱਖ ਪੰਥ ਦੀ ਚੜ੍ਹਦੀ ਕਲਾ ਕਰਨ ਸੱਚੇ ਪਾਤਸ਼ਾਹ ਮਹਾਰਾਜ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਗੁਰਦੁਆਰਾ ਛੀਨੀ ਸਾਹਿਬ ਪਿੰਡ ਮੇਹਰ ਸਿੰਘ ਵਾਲਾ ਜੀਰਾ ਦੇ ਨੇੜੇ ਜੋ ਧਾਰਮਿਕ ਸਮਾਗਮ ਕਰਵਾਇਆ ਜਾ ਰਿਹਾ ਹੈ। ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣੇ ਹਨ। ਬਹੁਤ ਸਾਰੀਆਂ ਸੰਗਤਾਂ ਉੱਥੇ ਨਤਮਸਤਕ ਹੋਣਗੀਆਂ। ਸੋ ਸੰਸਥਾ ਵੱਲੋਂ ਅੱਜ ਖੂਨਦਾਨ ਦਾ ਕੈਂਪ ਉੱਥੇ ਲਗਾਇਆ ਜਾ ਰਿਹਾ ਹੈ, ਮੈਡੀਕਲ ਦਾ ਕੈਂਪ ਉੱਥੇ ਲਗਾਇਆ ਜਾ ਰਿਹਾ ਹੈ। ਸੋ ਖੂਨਦਾਨ ਮਹਾਂਦਾਨ, ਤੁਹਾਡਾ ਦਿੱਤਾ ਹੋਇਆ ਖੂਨ ਦਾ ਇੱਕ ਕਤਰਾ ਕਿਸੇ ਦੀ ਵੀ ਜ਼ਿੰਦਗੀ, ਕਿਸੇ ਦੀ ਵੀ ਜਿਹੜੀ ਜਾਨ ਆ, ਉਹ ਬਚਾ ਸਕਦਾ ਹੈ। ਸੋ ਵੱਧ ਤੋਂ ਵੱਧ ਸੰਗਤਾਂ ਨੇ ਅੱਜ, ਜਿੰਨੀਆਂ ਵੀ ਜੀਰੇ ਇਲਾਕੇ ਦੀਆਂ ਸੰਗਤਾਂ, ਨੇੜੇ ਤੇੜੇ ਪਿੰਡਾਂ ਦੀਆਂ ਸੰਗਤਾਂ, ਗੁਰਦੁਆਰਾ ਛੀਨੀ ਸਾਹਿਬ ਅੱਜ ਉੱਥੇ ਜੋ ਸਮਾਗਮ ਹੋ ਰਹੇ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ। ਨਾਲ ਹੀ ਉੱਥੇ ਜੀਰੇ ਇਲਾਕੇ ਵਾਸਤੇ, ਜੀਰੇ ਸ਼ਹਿਰ ਵਾਸਤੇ, ਜੀਰੇ ਦੇ ਨਾਲ ਦੇ ਲਾਗਲੇ ਪਿੰਡਾਂ ਵਾਸਤੇ ਜਿਹੜੀ ਆ ਉਹ ਇੱਕ ਐਂਬੂਲੈਂਸ ਸੇਵਾ ਸ਼ੁਰੂ ਹੋਣ ਜਾ ਰਹੀ ਹੈ। Samajik Chetna charitable Society ਜੋ ਪਿੰਡ ਕੋਟ ਕਰੋੜ ਕਲਾਂ ਦੀ ਸੰਸਥਾ ਵਾ, ਸਾਰਿਆਂ ਦੇ ਸਹਿਯੋਗ ਦਾ ਸਦਕਾ, ਸਾਰਿਆਂ ਦੇ ਉੱਦਮ ਦਾ ਸਦਕਾ, ਸਾਰੀਆਂ ਸੰਗਤਾਂ ਦੇ ਸਹਿਯੋਗ ਦਾ ਸਦਕਾ, ਆਰਟ ਆਫ ਲਿਵਿੰਗ, ਆੜ੍ਹਤੀ ਐਸੋਸੀਏਸ਼ਨ ਜੀਰਾ, ਸੱਚਖੰਡ ਸ੍ਰੀ ਹਜੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਜੀਰਾ, ਹੋਰ ਵੀ ਬਹੁਤ ਸੱਜਣ ਮਿੱਤਰ ਪਿਆਰੇ ਜਿਨ੍ਹਾਂ ਨੇ ਬਹੁਤ ਭਰਵਾਂ ਜਿਹੜਾ ਉਹ ਸਹਿਯੋਗ ਦਿੱਤਾ ਹੈ। ਕਿਉਂਕਿ ਚੰਗਾ ਜਦੋਂ ਕਾਰਜ ਕੋਈ ਵੀ ਹੁੰਦਾ ਹੈ, ਚੰਗਾ ਜਦੋਂ ਕਾਰਜ ਆਪਣੇ ਇਲਾਕੇ 'ਚ ਹੁੰਦਾ ਹੈ ਤਾਂ ਗੁਰੂ ਸਾਹਿਬ ਦੀ ਮਿਹਰ ਦਾ ਸਦਕਾ ਜਿਹੜਾ ਉਹ ਸੰਗਤਾਂ ਬਹੁਤ ਵੱਡਾ ਸਹਿਯੋਗ ਦਿੰਦੀਆਂ ਹੈ, ਬਹੁਤ ਜਿਹੜਾ ਵੱਡਾ ਉਹ ਪਿਆਰ ਦਿੰਦੀਆਂ ਵਾ। ਸੋ ਤੁਹਾਡੇ ਸਾਰੀਆਂ ਸੰਗਤਾਂ ਦੇ ਸਹਿਯੋਗ ਦਾ ਸਦਕਾ ਅੱਜ ਜੋ ਇੱਕ ਐਂਬੂਲੈਂਸ ਸੇਵਾ ਜੀਰਾ ਸ਼ਹਿਰ ਤੇ ਜੀਰੇ ਦੇ ਲਾਗਲੇ ਪਿੰਡਾਂ ਦੇ, ਤਲਵੰਡੀ ਦੇ ਲਾਗਲੇ ਪਿੰਡਾਂ ਦੇ ਵਾਸਤੇ ਜਿਹੜੀ ਸੇਵਾ ਉੱਥੇ ਸ਼ੁਰੂ ਹੋਣ ਜਾ ਰਹੀ ਆ, ਜਿਹਦੀ ਅੱਜ ਸ਼ੁਰੂਆਤ ਸੰਤ ਬਾਬਾ ਗੁਰਸੇਵਕ ਸਿੰਘ ਜੀ ਛੀਨੀ ਸਾਹਿਬ ਵਾਲੇ ਆਪਦੇ ਕਰ ਕਮਲਾਂ ਨਾਲ ਕਰਨਗੇ। ਸੋ ਵੱਧ ਤੋਂ ਵੱਧ ਸੰਗਤਾਂ ਨੇ ਅੱਜ ਆਪਣੀ ਉੱਥੇ ਹਾਜ਼ਰੀ ਵੀ ਭਰਨੀ। ਗੁਰਦੁਆਰਾ ਛੀਨੀ ਸਾਹਿਬ, ਪਿੰਡ ਮੇਹਰ ਸਿੰਘ ਵਾਲਾ। ਅੱਜ ਗੁਰੂ ਸਾਹਿਬ ਜੀ ਦਾ ਜੋ ਪਹਿਲਾ ਪ੍ਰਕਾਸ਼ ਪੁਰਬ ਹੈ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਸੋ ਜਿਹੜੇ ਵਾਹਿਗੁਰੂ ਦੇ ਕਾਰਜ ਹੁੰਦੇ ਆ, ਜਿਹੜੇ ਪ੍ਰਮਾਤਮਾ ਦੇ ਕਾਰਜ ਹੁੰਦੇ ਆ, ਉਹ ਵਾਹਿਗੁਰੂ ਆਪ ਹੀ ਕਰਦੇ ਆ, ਆਪ ਹੀ ਕਰਾਉਂਦੇ ਆ। ਸੋ ਤੁਹਾਡਾ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਦਸਵੰਧ ਆਪਾਂ ਸਾਰੇ ਕੱਢਦੇ ਆ, ਉਹ ਕਿੱਥੇ ਲੱਗਦਾ, ਕਿਵੇਂ ਲੱਗਦਾ, ਚੰਗੇ ਕੰਮ ਤੇ ਲੱਗਦਾ, ਉਹ ਜਿਹੜਾ ਬਹੁਤ ਅਹਿਮ ਗੱਲ ਹੈ। ਸੋ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਜੀਰੇ ਦੀਆਂ ਸੰਗਤਾਂ ਨੇ ਬਹੁਤ ਪਿਆਰ ਦਿੱਤਾ, ਆੜ੍ਹਤੀ ਐਸੋਸੀਏਸ਼ਨ ਦਾ ਬਹੁਤ ਵੱਡਾ ਸਹਿਯੋਗ ਆ, ਆਰਟ ਆਫ ਲਿਵਿੰਗ ਦਾ ਬਹੁਤ ਵੱਡਾ ਸਹਿਯੋਗ ਹੈ। ਸੋ ਤੁਹਾਡੇ ਸਾਰਿਆਂ ਦੇ ਉੱਦਮ ਉਪਰਾਲੇ ਦਾ ਸਦਕਾ ਅੱਜ ਬਾਬਾ ਗੁਰਸੇਵਕ ਸਿੰਘ ਜੀ ਛੀਨੀ ਸਾਹਿਬ ਜੀਰੇ ਤੇ ਜੀਰੇ ਦੇ ਲਾਗਲੇ ਪਿੰਡਾਂ ਵਾਸਤੇ ਜੋ ਐਂਬੂਲੈਂਸ ਸੇਵਾ ਉਹ ਸ਼ੁਰੂ ਕਰਨ ਜਾ ਰਹੇ ਆ। ਸੋ ਨਾਲ ਹੀ ਉੱਥੇ ਅੱਜ ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਉਹ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ, ਸਮਾਗਮ ਹੋਣੇ ਆ, ਸ਼ਾਮ 3 ਵਜੇ ਤੱਕ ਜਿਹੜੇ ਉਹ ਸਮਾਗਮ ਚੱਲਣੇ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਸਾਰੀਆਂ ਸੰਗਤਾਂ ਨੇ ਜਿਹੜੀ ਉਹ ਹਾਜ਼ਰੀ ਭਰਨੀ ਆ, ਆਪਣੀ ਹਾਜ਼ਰੀ ਲਵਾਉਣੀ ਆ, ਕਿਉਂਕਿ ਜਦੋਂ ਅਸੀਂ ਮੰਗਣ ਹੀ ਸਾਰਾ ਗੁਰੂ ਸਾਹਿਬ ਤੋਂ ਜਾਣਾ ਤੇ ਅੱਜ ਉਹਨਾਂ ਦੇ ਜਿਹੜੇ ਪ੍ਰਕਾਸ਼ ਪੁਰਬ ਤੇ ਵੀ ਸਾਨੂੰ ਖੁਸ਼ੀ ਹੋਣੀ ਚਾਹੀਦੀ ਹੈ। ਜਿਵੇਂ ਅਸੀਂ ਆਪਦੇ ਜਨਮ ਦਿਹਾੜਿਆਂ ਤੇ ਵੱਡੇ ਵੱਡੇ ਖਰਚੇ ਕਰਦੇ ਹਾਂ, ਵੱਡੇ ਵੱਡੇ ਜਿਹੜੇ ਉਹ ਕੇਕ ਕੱਟਦੇ ਹਾਂ, ਪਾਰਟੀਆਂ ਕਰਦੇ ਹਾਂ, ਸੈਲੀਬ੍ਰੇਟ ਕਰਦੇ ਹਾਂ। ਸੋ ਅੱਜ ਸਾਡੇ ਪਿਤਾ ਦਾ, ਅੱਜ ਸਾਡੇ ਗੁਰੂ ਦਾ ਜਿਹੜਾ ਉਹ ਜਨਮ ਦਿਨ ਹੈ, ਪ੍ਰਕਾਸ਼ ਪੁਰਬ ਹੈ। ਸੋ ਸਾਰੀਆਂ ਸੰਗਤਾਂ ਨੇ ਤੁਸੀਂ ਜਿਹੜਾ ਉਹ ਹਾਜ਼ਰੀ ਭਰਨੀ ਹੈ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।